ਹਾਂਜੀ ਸਰ ਕੀ ਨਾਮ ਆ ਆਪਣਾ?
ਪਰਮਜੀਤ ਸਿੰਘ ਜੀ।
ਲੱਗਦੇ ਖੇਤਾਂ ਨੂੰ ਅੱਗ ਲੱਗਣ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਇਸ ਬਾਰੇ?
ਸਾਨੂੰ ਤਾਂ ਫੋਨ ਗਿਆ ਮੈਨੂੰ, ਅਹ, ਪਿੰਡ ਯਾਰ ਕਿਸੇ ਬੰਦੇ ਨੇ ਕੀਤਾ, ਪੱਥਰਾਂ ਨੇ ਥੋੜੇ ਰਸਤੇ 'ਚ ਅੱਗ ਪੈ ਕੇ ਤਾਰਾਂ ਜੁੜ ਕੇ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਪ- ਪੰਜ ਖੱਤੇ ਦਾ ਲੂ ਹੋਇਆ ਕਣਕ ਦੇ।
ਆਪਾਂ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ?
ਮੌਲੀ 'ਚ ਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ ਜੀ?
ਨਹੀਂ, ਕਾਰਨ ਸਾਨੂੰ ਕੋਈ ਨਹੀਂ, ਤਾਰਾਂ ਸਪਾਰਕ ਹੋਏ ਤਾਂ ਉੱਥੋਂ ਪੈ ਗਿਆ ਅੱਗ ਇੱਧਰੋਂ ਆ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗੀ ਸਾਡਾ ਹਰਜਾਨਾ ਦਿੱਤਾ ਜਾਂ ਜੋ ਹੱਕਾ ਹੋਇਆ ਸਾਡਾ।
ਫਾਇਰ ਬ੍ਰਿਗੇਡ ਮੌਕੇ ਤੇ ਟੀਮ ਪਹੁੰਚ ਗਈ ਸੀ?
ਮੈਂ ਟਰੈਕਟਰਾਂ ਨਾਲ ਭਜਾਉਂਦਾ ਜਦ ਫਾਰਕ ਵੀ ਪਹੁੰਚ ਗਏ ਸੀ। ਇਹ ਨਹੀਂ ਵੀ ਭਜਾਈ, ਫਾਰਕ ਨਾਲ ਭਜਾਈ ਆ, ਟਰੈਕਟਰਾਂ ਨਾਲ ਭਜਾਈ ਆ।
ਹੋਰ ਕਿਸੇ ਦੇ ਖੇਤ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਮੇਰੇ ਹੋਇਆ।
ਠੀਕ।
ਉਹਦਾ ਫੀਡ ਦੇ ਕੋਲ ਇੱਕ ਬਹੁਤ ਹੀ ਵੱਡੀ ਖੇਤਾਂ ਵਿੱਚ ਅੱਗ ਲੱਗ ਗਈ ਜਿਹਦੇ ਕਾਰਨ ਕਾਫੀ ਨੁਕਸਾਨ ਹੋ ਗਿਆ ਅ, ਕਿਸਾਨਾਂ ਦਾ। ਤੇ ਆਓ ਗੱਲਬਾਤ ਕਰਦੇ ਹਾਂ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ ਨਾਲ। ਤੇ ਸਰ, ਕੀ ਮਾਮਲਾ ਸੀ ਅੱਜ ਜਿਹੜਾ ਜੀ ਆ ਹੈਪਨ ਹੋਇਆ?
ਅੱਜ ਸਵੇਰੇ ਲਗਭਗ 11:40 ਤੇ ਫਾਇਰ ਬ੍ਰਿਗੇਡ ਤੇ ਕਿਸੇ ਰਾਹਗੀਰ ਵੱਲੋਂ ਕਾਲ ਕੀਤੀ ਗਈ ਕਿ ਸੰਪੂਰਨਾ ਫੀਡ ਦੇ ਕੋਲ ਖੇਤਾਂ 'ਚ ਅੱਗ ਲੱਗੀ ਹੈਗੀ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਆਈ ਹੈ ਜੀ, ਪਾਣੀ ਦੀ ਮਦਦ ਨਾਲ ਕਾਬੂ ਪਾਇਆ ਹੈਗਾ। ਤੇ
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਖੇਤ ਦਾ ਨੁਕਸਾਨ ਜਿਹੜਾ ਆ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਜੀ
ਮਾਲਕਾਂ ਅਨੁਸਾਰ ਲਗਭਗ ਦੋ ਖੇਤ ਕਣਕਾਂ ਦੇ ਅੱਗ ਨਾਲ ਨੁਕਸਾਨੇ ਗਏ ਗੇ।
ਠੀਕ ਹੈ ਜੀ ਤੇ ਹੁਣ ਜਿਹੜਾ ਤੁਸੀਂ ਅੱਗ ਤੇ ਕਾਬੂ ਕਰ ਲਿਆ ਜੀ।
ਹਾਂਜੀ ਹਾਂਜੀ, ਅੱਗ ਤੇ ਕਾਬੂ ਹੈ ਜੀ।